Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪਟਿਆਲਾ 'ਚ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਖੂਨ ਦੇ ਨਾਲ ਲੱਥਪੱਥ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੇ ਗਲੇ ਦੇ ਉੱਤੇ ਵੀ ਨਿਸ਼ਾਨ ਦੱਸੇ ਜਾ ਰਹੇ ਨੇ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇ ਦੋਸਤਾਂ ਦੇ ਵੱਲੋਂ ਹੀ ਸ਼ਾਇਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿਉਂਕਿ ਰਾਤ ਦੇ ਸਮੇਂ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਗਿਆ ਸੀ ਤੇ ਮੁੜ ਰਾਤ ਨੂੰ ਵਾਪਸ ਨਹੀਂ ਆਇਆ, ਜਿਸ ਤੋਂ ਬਾਅਦ ਖੂਨ ਨਾਲ ਲੱਥਪੱਥ ਉਸ ਦੀ ਲਾਸ਼ ਬਰਾਮਦ ਹੋਈ ਹੈ। ਇੱਕੀ ਸਾਲ ਦੇ ਰੋਹਿਤ ਕੁਮਾਰ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ, ਜਿਸ ਦਾ ਕਿ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਉੱਥੇ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਫੜੇ ਗਏ ਮੁਲਜ਼ਮਾਂ ਦੇ ਕੋਲੋਂ ਪੁੱਛਗਿੱਛ ਜਾਰੀ ਹੈ।
ਇੱਥੋਂ ਤੇ ਤਾਂ ਘਰ ਤੋਂ ਤਾਂ ਦਵਾਈ ਦਵਾਉਣ ਲੈਣ ਗਿਆ ਹੈਗਾ ਉਹ। ਉਹ ਮੁੰਡਾ ਸੀਗਾ ਜਿਹੜਾ ਆਇਆ ਸੀਗਾ, ਮੋਹਨ ਲੈ ਗਿਆ ਉਰੇ ਤੇ ਉਹਨੂੰ। ਮੋਟਰਸਾਈਕਲ 'ਤੇ ਗਏ ਆ ਦੋਨੇ ਜਣੇ। ਉਸ ਤੋਂ ਬਾਅਦ ਇਹ ਘਰ ਨਹੀਂ ਆਏ ਦੋਨੇ। ਅਸੀਂ ਸਾਰੀ ਰਾਤ ਇਹਨਾਂ ਨੂੰ ਫੋਨ ਕਰੀ ਗਏ ਵੀ ਕਿੱਥੇ ਹੋ, ਦੋਨਾਂ ਨੇ ਕਿਸੇ ਨੇ ਨਹੀਂ ਫੋਨ ਚੱਕਿਆ ਸਾਡਾ।
ਪਹਿਲੇ ਤਾਂ ਘਰੇ ਛੱਡ ਕੇ ਜਾਂਦਾ ਸੀ, ਚਾਹ ਪਾਣੀ
ਕਿੰਨੇ ਵਜੇ ਦੀ ਗੱਲ ਹੈ ਜੀ?
ਹਾਂਜੀ,
ਪੀ ਕੇ ਜਾਂਦਾ ਸੀ।
ਕਿੰਨੇ ਵਜੇ ਦੀ ਗੱਲ, ਤੁਹਾਨੂੰ ਕਦੋਂ ਪਤਾ ਚੱਲਿਆ?
ਸਾਨੂੰ ਸਵੇਰੇ ਪਤਾ ਲੱਗਿਆ।
ਤੇ ਰਾਤੀ ਆਇਆ ਨਹੀਂ, ਘਰੇ ਆਇਆ ਨਹੀਂ।
ਕਿ ਉੱਥੇ ਗਿਰਿਆ ਹੋਇਆ ਸੀ ਕਿ ਮਰਡਰ ਵਗੈਰਾ ਹੋਇਆ?
ਇਹ ਤਾਂ ਜੀ ਉੱਥੇ ਪਿਆ ਸੀਗਾ, ਦਾਦੀ ਉਰਾਂ ਗਏ ਸੀ, ਇਹਨਾਂ ਨੇ ਦੇਖਿਆ, ਮੈਂ ਨਹੀਂ ਗਈ, ਦਾਦੀ ਗਈ ਹੋਈ ਸੀ।
ਮਾਰ ਕੇ ਸੁੱਟਿਆ ਹੋਇਆ ਉੱਥੇ।
ਤੂੰ ਦੇਖਿਆ ਸੀ ਐਨ?
ਜੋ ਪੁਰਾਣਾ ਠੇਕਾ
ਕਿਸੇ ਨਾਲ ਲੜਾਈ ਵਗੈਰਾ ਸੀਗੀ ਉਹਦੀ?
ਮਾਰ ਕੇ।
ਨਹੀਂ ਜੀ, ਲੜਾਈ ਤਾਂ ਕਿਸੇ ਨਾਲ ਨਹੀਂ ਸੀ ਉਹਦੀ, ਕੋਈ ਲਾਗ ਡਾਟ ਵੀ ਨਹੀਂ ਸੀ ਕੋਈ ਇਹੋ ਜਿਹੀ।
ਨਹੀਂ, ਲੜਾਈ ਤਾਂ ਉਹਦੀ ਕਿਸੇ ਨਾਲ ਵੀ ਨਹੀਂ ਸੀਗੀ।
ਉਹ ਥੜੇ ਪੇ
ਉਹ ਤਾਂ ਕਿਸੇ ਨੂੰ ਬੋਲਦਾ ਵੀ ਨਹੀਂ ਸੀ। ਚਾਹੇ ਮ- ਉਹ ਜੀ ਕੇਅਰ ਟੇਕਰ ਦਾ
ਕੀ ਕੰਮ ਕਰਦਾ ਸੀਗਾ?
ਇੱਥੇ ਨਿਸ਼ਾਨ ਪਿਆ ਹੋਇਆ।
ਚੰਡੀਗੜ੍ਹ। ਮੰਗ ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਬੇਟੇ ਨਾਲ ਹੋਇਆ, ਸਾਨੂੰ ਵੀ ਇਨਸਾਫ ਚਾਹੀਦਾ।
ਅਸੀਂ ਸਿਰ ਸੇ ਖੂਨ ਨਿਕਲ ਰਹਾ ਸੀ, ਮੂੰਹ ਸੇ ਖੂਨ ਨਿਕਲ ਰਹਾ ਸੀ, ਇੱਥੇ ਸਾਰੇ ਨਿਸ਼ਾਨ ਪਏ ਸੀ ਉਸਕੇ ਘਰ ਤੇ, ਕਾਲੇ ਕਾਲੇ ਨਿਸ਼ਾਨ ਪੈ ਗਏ ਸੀ ਉਸਕੇ, ਨੀਲੇ से नीले नीले हो गए ਸੀ।
ਨਿਸ਼ਾਨ ਕਾਹਦੇ ਸੀਗੇ ਜੀ?
तो वो क्या कम है, उसमें जान जून नहीं ਸੀ।
ਕਿਹੜੀ ਜਗ੍ਹਾ ਮਿਲੀ ਤੇ ਉਹ, ਮਤਲਬ ਕਿਹੜੀ ਜਗ੍ਹਾ ਪਿਆ ਸੀਗਾ ਇਹ?
आ पुराना ठेका छोड़ के गया है सीधा ही पारसो चुंगी के जेड़े सड़क जावे, दो चार घर छोड़ के, कैमरे भी लगे हुए थे।
ਸ਼ੱਕ ਹੈਗਾ ਕਿਸੇ ਤੇ?
अभी इधर प्लेट है, इधर ना शक नहीं ना किसी के, वो कुछ कहने ही नहीं।
ਜਿਹਦੇ ਨਾਲ ਗਿਆ ਸੀਗਾ?
ਨਾਲ ਗਿਆ ਸੀ ਉਸੇ तो ਉੱਥੇ ਹੀ मैंने पकड़वा दिया। मैंने ਇਹਦੇ ਨਾਲ ਗਿਆ ਸੀ, ਉੱਥੇ ਹੀ ਕਹਿ ਦਿਆ ਇਸਕੇ ਨਾਲ ਗਿਆ ਸੀ। ਹੁਣ ਜੋ ਕਾਰਵਾਈ करेंगे वो ਦੱਸੂਗਾ, ਜੋ ਦੱਸੂਗਾ।
ਅੱਗੇ ਤਾਂ ਉਹ ਚ ਲੈ ਕੇ ਜਾਂਦਾ ਸੀ ਨਾਲ ਨਾ ਜੀ, ਤੇ ਘਰੇ ਛੱਡ ਕੇ ਜਾਂਦਾ ਸੀਗਾ। ਇਹ ਪਹਿਲੀ ਵਾਰ ਹੋਇਆ ਕਿ ਉਹ ਰਸਤੇ ਦੇ ਵਿੱਚ ਆਇਆ ਤੇ ਮੋੜ ਤੋਂ ਹੀ ਛੱਡ ਕੇ ਚਲਾ ਗਿਆ। ਪਹਿਲਾਂ ਉਹ ਹਮੇਸ਼ਾ ਘਰੇ ਆ ਕੇ ਰੋਟੀ ਪਾਣੀ ਖਾ ਕੇ ਫਿਰ ਜਾਂਦਾ ਸੀ। ਉਹ ਤਾਂ ਕੱਡੇ ਕੱਡੇ ਬਾਹਰ ਨਹੀਂ ਜਾਂਦਾ ਸੀਗਾ। ਉਹ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਉਹ ਕਹਿੰਦਾ ਵੀ ਮੋੜ ਤੋਂ ਛੱਡ ਗਿਆ। ਫਿਰ ਫੋਨ ਕਿਉਂ ਨਹੀਂ ਚੱਕਿਆ? ਫੋਨ ਤਾਂ ਬੰਦੇ ਨੂੰ ਚੱਕਣਾ ਚਾਹੀਦਾ ਨਾ। ਜੇ ਫੋਨ ਕਰ ਰਹੇ ਆ ਸਾਰੀ ਰਾਤ ਵੀ ਮੁੰਡਾ ਤੂੰ ਕਿੱਥੇ ਛੱਡਿਆ ਕਿੱਥੇ ਨਹੀਂ, ਫੋਨ ਨਹੀਂ ਚੱਕਿਆ ਹੈਗਾ। ਸਵੇਰੇ ਸਿੱਧਾ ਉੱਥੇ ਵਾਰਦਾਤ ਵਾਲੀ ਥਾਂ ਤੇ ਪਹੁੰਚਿਆ ਉਹ। ਪ੍ਰਸ਼ਾਸਨ ਤਾਂ ਅਸੀਂ ਇਹੀ ਕਹਿੰਦੇ ਹਾਂ, ਸਾਨੂੰ ਤਾਂ ਇਨਸਾਫ ਚਾਹੀਦਾ ਗਾ। ਹਲੇ ਸਾਡੇ ਮੁੰਡੇ ਦਾ ਹਜੇ ਵਿਆਹ ਹੋਇਆ ਸੀਗਾ, ਪੰਜ ਮਹੀਨੇ ਹੋਏ ਨੇ, ਹਜੇ ਤਾਂ ਉਹਨੇ ਕੁਛ ਦੇਖਿਆ ਵੀ ਨਹੀਂ ਹੈਗਾ।
ਪੰਜ ਕਿੱਥੇ, ਅੱਜ ਅੱਜ ਤਿੰਨ ਮਹੀਨੇ ਹੋਇਆ ਪੁੱਤ, ਅੱਜ ਤਿੰਨ ਮਹੀਨੇ ਹੋਏ ਆ।
ਤਿੰਨ ਮਹੀਨੇ ਹੋਏ ਨੇ ਜੀ ਸਾਰੇ।
ਘਰ ਤੋਂ ਸ਼ਾਮ ਨੂੰ ਨਿਕਲੇ, ਸਵੇਰੇ ਛੇ ਵਜੇ ਸਾਨੂੰ ਪਤਾ ਲੱਗਿਆ ਜੀ।
ਕਿ ਉੱਥੇ ਤੁਹਾਡਾ ਮੁੰਡਾ ਪਿਆ ਹੋਇਆ। ਜਾ ਕੇ ਦੇਖਿਆ, ਉਹ ਸਿਰ 'ਤੇ ਸੱਟ ਲੱਗੀ ਹੋਈ ਹੈ ਅਤੇ ਗਲਾ ਰੇਪਿਆ ਹੋਇਆ।
ਕੀ ਨੂੰ ਡੈਥ ਹੋਈ ਹੈ ਕਿ ਮਰਡਰ ਵਗੈਰਾ ਹੋਇਆ?
ਮੈਨੂੰ ਮਰਡਰ ਹੀ ਲੱਗ ਰਿਹਾ ਜੀ, ਤਿੰਨ ਚਾਰ ਜਣੇ ਪਏ ਹੋਣੇ ਹੁਣ।
ਪਹਿਲਾਂ ਕਿਸੇ ਨਾਲ ਲੜਾਈ ਵਗੈਰਾ ਹੋਈ ਹੋਵੇ?
ਨਹੀਂ ਜੀ, ਕਿਸੇ ਨਾਲ ਨਹੀਂ ਜੀ, ਕਦੀ ਨਹੀਂ ਲੜਦਾ ਸੀ ਮੁੰਡਾ, ਮੇਰਾ ਮੁੰਡਾ।
ਕਿਹੜੀ ਜਗ੍ਹਾ ਪਿਆ ਸੀ ਇਹ?
ਆਨੰਦ ਨਗਰ ਵੀ ਠੇਕੇ ਦੇ ਸਾਹਮਣੇ, ਜੇਲ੍ਹ ਰੋਡ 'ਤੇ।
ਥਾਣਾ ਕਿਹੜਾ ਪੈਂਦਾ?
ਤ੍ਰਿਪੜੀ ਪੈਂਦਾ ਜੀ।
ਕੰਪਲੇਂਟ ਕਰਾਤੀ ਸੀ?
ਹਾਂਜੀ।
ਕੋਮਲ ਹੈ।
ਕਿਵੇਂ ਡੈਥ ਹੋਈ ਹੈ, ਕਿਵੇਂ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਾਈ ਲੱਗਦਾ ਸੀਗਾ ਉਹ, ਤੇ ਸਾਨੂੰ ਨਹੀਂ ਪਤਾ ਵੀ ਹਾਂ ਉਹਦੇ ਨਾਲ ਹੋਇਆ ਕੀ ਹੈ ਕੀ ਨਹੀਂ ਹੋਇਆ। ਉਹ ਤਾਂ ਘਰੋਂ ਇਹ ਕਹਿ ਕੇ ਗਿਆ ਸੀ ਵੀ ਮੈਂ ਬਿਮਾਰ ਆ। ਉਹ ਬਿਮਾਰ ਸੀਗਾ, ਦਵਾਈ ਲੈਣ ਲਈ ਗਿਆ ਸੀਗਾ ਤੇ ਫਿਰ ਛੇ ਵਜੇ ਦਾ ਨਿਕਲਿਆ ਹੋਇਆ ਸੀ ਆਪਣੇ ਦੋਸਤ ਨਾਲ ਦਵਾਈ ਲੈਣ ਲਈ। ਤਾਂ ਫਿਰ ਅਸੀਂ ਉਹਨੂੰ ਫੋਨ ਸਾਰੀ ਰਾਤ ਫੋਨ ਕਰੀ ਗਏ ਵੀ ਹਾਂ ਉਹ ਆਇਆ ਨਹੀਂ, ਨਾ ਉਹਨੇ ਫੋਨ ਚੱਕਿਆ ਨਾ ਉਹਦੇ ਦੋਸਤ ਨੇ ਫੋਨ ਚੱਕਿਆ। ਸਾਰੀ ਰਾਤ ਫੋਨ ਕਰੀ ਗਏ, ਸਾਨੂੰ ਐਵੇਂ ਲੱਗਿਆ ਵੀ ਉਹ ਕਿਤੇ ਚਲਾ ਗਿਆ ਹੋਣਾ ਘੁੰਮਣ ਫਿਰਨ, ਉਂਝ ਮੁੰਡਿਆਂ ਨਾਲ ਚਲਾ ਗਿਆ ਹੋਣਾ ਕਿਤੇ, ਪਰ ਤਾਂ ਵੀ ਉਹ- ਉਹਨੇ ਫੋਨ ਨਹੀਂ ਚੱਕੇ ਦੋਨਾਂ ਜਣਿਆਂ ਨੇ, ਨਾ ਉਹਨੇ ਚੱਕਿਆ ਨਾ ਉਹਦੇ ਦੋਸਤ ਨੇ ਫੋਨ ਚੱਕਿਆ। ਫਿਰ ਸਾਨੂੰ ਸਵੇਰੇ ਪਤਾ ਲੱਗਿਆ, ਸਾਢੇ ਕੁ ਸੱਤ ਦੀ ਗੱਲ ਹੈ। ਫਿਰ ਦੋ ਜਣੇ ਆਏ ਸੀਗੇ, ਉਹ ਕਹਿੰਦੇ ਵੀ ਤੁਹਾਡਾ ਮੁੰਡਾ ਉੱਥੇ ਆ ਗਿਰਿਆ ਹੋਇਆ, ਵੀ ਐਕਸੀਡੈਂਟ ਹੋਇਆ ਸ਼ਾਇਦ ਉਹਦਾ ਵੀ। ਫਿਰ ਜਦੋਂ ਅਸੀਂ ਉੱਥੇ ਗਏ ਤਾਂ ਫਿਰ ਸਾਨੂੰ ਉਦੋਂ ਦੇਖਿਆ ਵੀ ਉਹਦਾ ਐਕਸੀਡੈਂਟ ਨਹੀਂ, ਉਹਦਾ ਮਰਡਰ ਹੋਇਆ ਹੋਇਆ ਸੀ। ਗਲੇ 'ਤੇ ਕੱਟ ਵਗੈਰਾ ਸੀਗੇ, ਨਿਸ਼ਾਨ ਸੀ, ਪੂਰਾ ਨੀਲਾ ਹੋਇਆ ਸੀ, ਅਕੜਿਆ ਹੋਇਆ ਸੀ। ਸ਼ਾਇਦ ਰਾਤ ਦੀ ਹੋਈ ਹੋਵੇ, ਜੋ ਵੀ ਸੀਨ ਹੋਇਆ ਰਾਤ ਦਾ ਹੋਇਆ ਹੋਵੇ।
ਗਲੇ 'ਤੇ ਚਾਕੂ ਦੇ ਨਿਸ਼ਾਨ ਸੀ ਇਹ?
ਹਾਂਜੀ, ਚਾਕੂ ਦੇ ਨਿਸ਼ਾਨ ਸੀਗੇ, ਗਲਾ ਦੱਬਿਆ ਹੋਇਆ ਸੀ, ਨੀਲ ਪਏ ਹੋਏ ਸੀ, ਹੱਥ ਦੇ ਨਿਸ਼ਾਨ ਸੀ ਗਲੇ 'ਤੇ ਪੂਰਾ।
ਕਾਕੂ ਦੇ ਘਰ ਕੌਣ ਕੌਣ ਹੈ?
ਹਾਂਜੀ।
ਕਾਕੂ ਦਾ ਵਿਆਹ ਹੋਇਆ ਵਾ?
ਹਾਂਜੀ, ਤਿੰਨ ਮਹੀਨੇ ਪਹਿਲਾਂ ਹੀ ਹੋਇਆ, ਅਪ੍ਰੈਲ ਨੂੰ, ਚੌਦਾਂ ਅਪ੍ਰੈਲ ਨੂੰ ਵਿਆਹ ਸੀਗਾ ਉਹਦਾ।
ਜਿਹੜਾ ਮੁੰਡਾ ਨਾਲ ਲੈ ਕੇ ਗਏ ਸੀ, ਉਹ ਆਇਆ ਵਾ ਉਰੇ?
ਆ ਉਹ ਸਵੇਰੇ ਹੀ ਆਇਆ, ਉੱਥੇ ਹੀ ਪਹੁੰਚਿਆ ਉਹ, ਤੇ ਸਾਨੂੰ ਉਹ ਤੋਂ ਪੁੱਛਿਆ ਵੀ ਹਾਂ ਉਹ ਕਿ ਵੀ ਉਹਨੇ ਕਿੱਥੇ ਛੱਡਿਆ ਸੀਗਾ ਉਹਨੂੰ ਕਾਕੂ ਨੂੰ, ਬਟ ਉਹ ਕਹਿੰਦਾ ਵੀ ਮੈਨੂੰ ਸਾਢੇ ਕੁ ਸੱਤ, ਸਾਢੇ ਸੱਤ, ਪੌਣੇ ਸੱਤ ਛੱਡ ਗਿਆ ਸੀ ਸ਼ਾਮ ਨੂੰ, ਪੌਣੇ ਨੌ ਨੰਬਰ ਗਲੀ ਦੇ ਮੋੜ 'ਤੇ, ਵੀ ਘਰੇ ਨਹੀਂ ਛੱਡਣ ਆਇਆ। ਫਿਰ ਉਹਨੂੰ ਪੁੱਛਿਆ ਵੀ ਵੀ ਘਰੇ ਕਿਉਂ ਨਹੀਂ ਛੱਡਣ ਆਇਆ, ਪਰ ਉਹ ਕਹਿੰਦਾ ਵੀ ਮੈਂ ਮੋੜ 'ਤੇ ਹੀ ਛੱਡ ਕੇ ਚਲਾ ਗਿਆ ਸੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਇਹ ਰੋਹਿਤ ਨਾਮ ਦਾ ਵਿਅਕਤੀ ਸੀਗਾ ਅਹ ਜਿਹਦੀ ਸਵੇਰੇ ਡੈੱਡ ਬੋਡੀ ਮਿਲੀ। ਇਹ ਸਾਨੂੰ ਇਨਫੋਰਮੇਸ਼ਨ ਕਰੀਬ ਸੱਤ ਸਾਢੇ ਸੱਤ ਦੇ ਕਰੀਬ ਇਨਫੋਰਮੇਸ਼ਨ ਆਈ ਸੀਗੀ ਵੀ ਦਸ਼ਮੇਸ਼ ਨਗਰ ਦੇ ਵਿੱਚ ਇੱਕ ਡੈੱਡ ਬੋਡੀ ਪਈ ਆ, ਤੇ ਉਦੋਂ ਬਾਅਦ ਉਹਦੀ ਪਛਾਣ ਕੀਤੀ ਗਈ ਤਾਂ ਰੋਹਿਤ ਨਾਮ ਦਾ ਵਿਅਕਤੀ ਆ, ਰੋਹਿਤ ਸਨ of Naresh Kumar. ਤੇ ਇਸ ਮੈਟਰ ਦੇ ਵਿੱਚ ਸਾਡੇ ਵੱਲੋਂ ਪ੍ਰੋਮਪਟਲੀ ਐਕਸ਼ਨ ਲੈਂਦੇ ਹੋਏ ਪ੍ਰੋਪਰ ਤਫਤੀਸ਼ ਕੀਤੀ ਗਈ, ਜਿਸ ਤੋਂ ਇਹ ਮਾਮਲਾ ਪਾਇਆ ਗਿਆ ਕਿ ਇਹਦੇ ਦੋ ਦੋਸਤ ਸੀਗੇ। ਅਹ ਇੱਕ ਦਾ ਨਾਮ ਹੈਗਾ ਜੀ ਅਹ ਪ੍ਰਭਜੋਤ ਕਾਕਾ ਤੇ ਦੂਸਰਾ ਇਹਦਾ ਫਰੈਂਡ ਆ ਜਿਹੜਾ ਇਹਨੂੰ ਨਾਲ ਲੈ ਕੇ ਗਿਆ ਸੀਗਾ ਜੀ। ਤੇ ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅੱਸੀ ਅੰਡਰ ਸੈਕਸ਼ਨ ਇੱਕ ਸੌ ਪੰਜ ਬੀਐਨਐਸ ਤੇ ਤਿੰਨ ਬੀਐਨਐਸ ਦੇ ਤਹਿਤ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ।
ਸਰ, ਕਾਰਨ ਕੀ ਸੀ ਲੜਾਈ ਇਹਨਾਂ ਦੀ ਇਸ ਇਸ ਮੁਕ ਜਿਹਦੀ ਡੈਥ ਹੋਈ ਹੈ, ਕਾਰਨ ਕੀ ਸੀ ਇਹਨੂੰ ਮਾਰਨ ਦਾ ਜਾਂ ਕੀ ਕੀ ਇਹਨੇ ਕੁਛ ਹੈ?
ਇਹ ਜਿਹੜਾ ਡਿਸੀਜ਼ਡ ਆ ਜੀ ਰੋਹਿਤ, ਇਹ ਕੱਲ੍ਹ ਹੀ ਚੰਡੀਗੜ੍ਹ ਤੋਂ ਆਇਆ ਸੀ, ਉੱਥੇ ਐਜ਼ ਅ ਕੇਅਰ ਟੇਕਰ ਕੰਮ ਕਰਦਾ। ਇਹ ਕੱਲ੍ਹ ਹੀ ਆਪਣੇ ਘਰੇ ਆਇਆ ਸੀ। ਅਕਸਰ ਜਦੋਂ ਵੀ ਇਹ ਆਉਂਦਾ ਸੀਗਾ ਚੰਡੀਗੜ੍ਹ ਤੋਂ ਤਾਂ ਇਹ ਆਪਣੇ ਦੋਹਾਂ ਦੋਸਤਾਂ ਨਾਲ ਹੀ ਅ, ਬਾਹਰ ਕਿਤੇ ਜਾਂਦਾ ਸੀਗਾ। ਕੱਲ੍ਹ ਇਹਦਾ ਜਿਹੜਾ ਇੱਕ ਫਰੈਂਡ ਆ ਜੀ, ਉਹ ਇਹਨੂੰ ਮੋਟਰਸਾਈਕਲ ਤੇ ਇਹਨੂੰ ਆਪਣਾ ਘਰੋਂ ਲੱਕੀ ਮੋਹਨ ਮੋਹਨ ਨਾਮ ਦਾ ਜਿਹੜਾ ਇਹਦਾ ਦੋਸਤ ਆ, ਇਹਨੂੰ ਨਾਲ ਲੈ ਗਿਆ। ਉਦੋਂ ਬਾਅਦ ਇਹ ਘਰੇ ਗਏ ਪ੍ਰਭਜੋਤ ਕਾਕੇ ਦੇ ਜੀ, ਹਨਾ। ਉੱਥੇ ਬਹਿ ਕੇ ਕੀ ਗੱਲ ਹੋਈ ਆ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ। ਅਹ ਜਿਹੜੇ ਦੋਨੇ ਅਕਿਊਜ਼ ਨੇ, ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹ ਪ੍ਰੋਪਰ ਪਾਰਟ ਆਫ ਇਨਵੈਸਟੀਗੇਸ਼ਨ ਆ। ਕੀ ਕਾਰਨ ਆ, ਕਿਉਂ ਇਹਨਾਂ ਨੇ ਜ਼ਹਿਰੀਲੀ ਚੀਜ਼ ਦਿੱਤੀ, ਉਹ ਅਸੀਂ ਤੁਹਾਨੂੰ ਅੱਗੇ ਸਾਰਾ ਕਲੀਅਰ ਕਰ ਦਵਾਂਗੇ।
ਤੇ ਸਰ, ਕੀ ਕਿੱਦਾਂ ਦੇਖਦੇ ਹੋ ਚੰਦ ਘੰਟਿਆਂ ਵਿੱਚ ਜਿਹੜੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ, ਜਿਹੜੇ ਇਦਾਂ ਦੀ ਵਾਰਦਾਤ ਕਰਦੇ ਉਹਨਾਂ ਨੂੰ ਕੀ ਮੈਸੇਜ ਲਾਣਾ ਚਾਹੁੰਦੇ ਹੋ?
ਇਹ ਮੈਸੇਜ ਕਲੀਅਰ ਆ ਜੀ। ਹਰੇਕ ਬੰਦਾ ਸੋਚਦਾ ਵੀ ਅਸੀਂ ਇਹ ਜੋ ਵੀ ਆ ਮਾੜਾ ਕੰਮ ਕਰ ਲਿਆ ਵੀ ਅਸੀਂ ਬਚ ਜਾਂਗੇ। ਕੋਈ ਨਾ ਕੋਈ ਕਲੂ ਹੁੰਦਾ, ਉਹ ਸਾਨੂੰ ਪੁਲਿਸ ਨੂੰ ਮਿਲ ਹੀ ਜਾਂਦਾ। ਤੋ ਸੋ ਮੇਰਾ ਤਾਂ ਇਹੀ ਆ ਦਰਖਾਸਤ ਵੀ ਸਾਰਿਆਂ ਨੂੰ ਵੀ ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕੀਤਾ ਜਾਵੇ, ਕਮ ਸੇ ਕਮ ਕਿਸੇ ਦੀ ਜ਼ਿੰਦਗੀ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ।
ਸਰ, ਇਹ ਜੇ ਦੋਨੋਂ ਮੁੰਡੇ ਜਿਹੜੇ ਆ, ਇਹਦੇ ਦੋਸਤ ਆ, ਇਹਨਾਂ ਦੇ ਪ- ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਜਾਂ ਕਿੱਦਾਂ ਦੇ, ਇਹ ਕੀ ਕੰਮ ਕਰਦੇ ਆ?
ਇੱਕ ਇਹਨਾਂ ਚੋਂ ਹੈ ਜੀ ਪ੍ਰਭਜੋਤ ਕਾਕਾ, ਉਹਦੇ ਤੇ ਚੋਰੀ ਜਾਂ ਲੁੱਟ ਖੋਹ ਦਾ ਇੱਕ ਪਹਿਲਾਂ ਐਫ ਆਈ ਆਰ ਦਰਜ ਹੈ ਜੀ।
ਇਹ ਗੁਆਂਢੀ ਹੈ ਸਰ? ਗੁਆਂਢੀ ਹੈ ਇਹਨਾਂ ਦੇ?
ਨਹੀਂ, ਕੁਛ ਕੁ ਇੱਕ ਡੇਢ ਕਿਲੋਮੀਟਰ ਦੂਰ ਰਹਿੰਦਾ ਸੀਗਾ ਜੀ।
ਹੁਣ ਪੋਸਟਮਾਰਟਮ ਹੋ ਗਿਆ ਸਰ ਇਹਨਾਂ ਦਾ?
ਪੋਸਟਮਾਰਟਮ ਸਵੇਰੇ ਕਰਾਇਆ ਜਾਊਗਾ ਜੀ। ਅੱਜ ਐਫ ਆਈ ਆਰ ਦਰਜ ਹੋ ਚੁੱਕੀ ਹੈ, ਸਵੇਰੇ ਪੋਸਟਮਾਰਟਮ ਕਰਾ ਕੇ।
ਠੀਕ।